ਡੇਰਾ ਛਾੜ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿਗੇ, ਸਤ ਭਾਖੈ ਰਵਿਦਾਸ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਧੰਨ ਧੰਨ ਬਾਬਾ ਪਿੱਪਲ ਦਾਸ, ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੈ, ਵਿਘਨ ਨ ਲਾਗੈ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਾਹਿਬੇ ਕਮਾਲ ਪਰਮਪਿਤਾ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਜਿਹੜਾ ਇਹ ਵੀਡੀਓ ਆਪ ਜੀ ਦੇ ਸਨਮੁਖ ਰੱਖ ਰਿਹਾ ਸਾਧ ਸੰਗਤ ਜੀ, ਅੱਜ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ ਸੰਤ ਗਰੀਬਦਾਸ ਜੀ ਮਹਾਰਾਜ, ਜਿਨ੍ਹਾਂ ਦਾ ਅੱਜ 31ਵਾਂ ਜਿਹੜਾ ਬਰਸੀ ਸਮਾਗਮ ਹੈ, ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ ਮਹਾਨ ਮਹਾਪੁਰਸ਼ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਕੋਟਨ ਕੋਟ ਪ੍ਰਣਾਮ ਹੈ ਸਾਧ ਸੰਗਤ ਜੀ। ਤੇ ਇੱਕ ਸੂਫੀਜ਼ਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਨਾ ਤਾਜਦਾਰਾਂ ਦੇ, ਨਾ ਅਮੀਰਾਂ ਦੇ ਦੀਵੇ ਬਲਦੇ, ਸਦਾ ਫਕੀਰਾਂ ਦੇ। ਰਾਜੇ ਵੱਡੇ ਵੱਡੇ ਬਹੁਤ ਹੋਏ ਆ ਸੰਸਾਰ ਤੇ, ਬਹੁਤ ਵੱਡੇ ਵੱਡੇ ਜਿਹੜੇ ਮਹਾਰਾਜੇ ਹੋਏ ਆ, ਪਰ ਅੱਜ ਦੁਨੀਆ ਉਹਨਾਂ ਨੂੰ ਯਾਦ ਨਹੀਂ ਕਰਦੀ, ਅੱਜ ਦੁਨੀਆ ਉਹਨਾਂ ਨੂੰ ਨਹੀਂ ਜਾਣਦੀ।
ਜੇਕਰ ਜਾਣਦੀ ਹੈ ਤੇ ਉਹਨਾਂ ਮਹਾਨ ਮਹਾਂਪੁਰਸ਼ਾਂ ਨੂੰ ਜਾਣਦੀ ਹੈ ਜਿਨ੍ਹਾਂ ਨੇ ਸਮਾਜ ਦਾ ਕਲਿਆਣ ਕੀਤਾ ਹੈ, ਸਮਾਜ ਦੀ ਭਲਾਈ ਦੇ ਲਈ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਚਲਾਏ ਹਨ, ਚੰਗੇ ਕੰਮ ਕੀਤੇ ਹਨ, ਚੰਗੇ ਕਰਮ ਕਮਾਏ ਹਨ ਤੇ ਸਮਾਜ ਸੇਵਾ ਕੀਤੀ ਹੈ ਤੇ ਪਰ ਉਪਕਾਰ ਕਮਾਇਆ ਹੈ। ਅੱਜ ਦੁਨੀਆ ਉਹਨਾਂ ਨੂੰ ਜਾਣਦੀ ਆ, ਉਹਨਾਂ ਦੇ ਚਰਨਾਂ ਦੇ ਵਿੱਚ ਜਿਹੜੀਆਂ ਨਮਸਕਾਰਾਂ ਕਰਦੀ ਆ, ਉਹਨਾਂ ਨੂੰ ਦੁਨੀਆ ਪੂਜਦੀ ਹੈ। ਤੇ ਇਸੇ ਕਰਕੇ ਕਿਹਾ ਹੈ ਕਿ ਨਾ ਤਾਜਦਾਰਾਂ ਦੇ, ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਤੇ ਅੱਜ ਦੇਖੋ ਦੁਨੀਆ ਅੱਜ ਯਾਦ ਕਰਦੀ ਹੈ ਤੇ ਮੈਂ ਅੱਜ ਗੱਲ ਕਰ ਰਿਹਾ ਸੰਤ ਗਰੀਬ ਦਾਸ ਜੀ ਮਹਾਰਾਜ, ਜਿਹੜੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਹੋਏ ਨੇ ਤੇ ਜਿਨ੍ਹਾਂ ਨੇ ਦੇਖੋ ਜਿਹੜਾ ਰਵਿਦਾਸੀਆ ਧਰਮ ਦਾ ਮਿਸ਼ਨ ਹੈ, ਰਵਿਦਾਸੀਆ ਧਰਮ ਹੈ, ਇਹ ਰਵਿਦਾਸੀਆ ਧਰਮ ਤੇ ਉਦੋਂ ਹੀ ਜਿਹੜਾ ਸ਼ੁਰੂ ਹੋ ਗਿਆ ਸੀ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸੰਸਾਰ ਤੇ ਆ ਕੇ ਜਨਮ ਧਾਰਿਆ, ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ। ਕਿਉਂਕਿ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਦੋਂ ਹੀ ਉਹਨਾਂ ਦੀ ਜਿਹੜੀ ਸੋਚ ਵੀ ਵਿਕਸਿਤ ਹੋ ਗਈ, ਸੋਚ ਨੇ ਵੀ ਜਿਹੜਾ ਜਨਮ ਲੈ ਲਿਆ। ਤੇ ਉਹ ਸੋਚ ਕਿਹੜੀ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ। ਤੇ ਨਾਲ ਹੀ ਮਹਾਰਾਜ ਜੀ ਨੇ ਕਹਿ ਦਿੱਤਾ ਸੀ ਕਿ ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇਹ ਬਹੁਤ ਸਾਰੀਆਂ ਪੰਕਤੀਆਂ ਇਸ ਤਰ੍ਹਾਂ ਦੀਆਂ ਸਾਹਿਬ ਕਮਾਲ ਪਰਮਪਿਤਾ ਧੰਨ ਗੁਰੂ ਰਵਿਦਾਸ ਮਹਾਰਾਜ ਦੀਆਂ ਨੇ। ਤੇ ਉਸੇ ਹੀ ਬਾਣੀ ਤੇ ਪਹਿਰਾ ਦਿੰਦਿਆਂ ਤੇ ਜਦੋਂ ਇਹ ਮਿਸ਼ਨ ਦੀ ਸ਼ੁਰੂਆਤ ਹੋ ਗਈ ਹੈ, ਉੱਤੇ ਪਹਿਰਾ ਦਿੰਦਿਆਂ ਸੰਤ ਬਾਬਾ ਪੀਪਲ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਰਹਿਣ ਬਸੇਰਾ ਬਠਿੰਡਾ ਦੇ ਵਿੱਚ ਗਿੱਲਪੱਤੀ ਇੱਕ ਜਗ੍ਹਾ ਹੈ, ਉੱਥੇ ਉਹਨਾਂ ਦਾ ਰਹਿਣ ਬਸੇਰਾ ਸੀ। ਤੇ ਜਦੋਂ ਉਹਨਾਂ ਦੇ ਸੁਪਤਨੀ ਜੀ ਪਰਮਾਤਮਾ ਦੇ ਚਰਨਾਂ ਜਾ ਵਿਰਾਜੇ ਤੇ ਉਹਨਾਂ ਨੇ ਆਪਣੇ ਸੁਪੁੱਤਰ ਨੂੰ ਨਾਲ ਲੈ ਕੇ ਪਿੰਡ ਬੱਲਾਂ ਦੇ ਵਿੱਚ ਜਿਹੜਾ ਰਹਿਣਾ ਚਾਹਿਆ ਤੇ ਉੱਥੇ ਉਹਨਾਂ ਦਾ ਰਹਿਣ ਬਸੇਰਾ ਜਿਹੜਾ ਸ਼ੁਰੂ ਹੋ ਗਿਆ। ਤੇ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ ਸਾਡੇ ਰਵਿਦਾਸੀਆ ਸਮਾਜ ਨੂੰ, ਰਵਿਦਾਸੀਆ ਕੌਮ ਨੂੰ, ਸੰਤ ਸਰਵਨਦਾਸ ਜੀ ਮਹਾਰਾਜ, ਜਿਹੜੇ ਹਮੇਸ਼ਾ ਜਿੱਥੇ ਅੱਜ ਡੇਰਾ ਸੱਚਖੰਡ ਬੱਲਾ ਜਿਹੜਾ ਮੌਜੂਦ ਹੈ ਸਾਧ ਸੰਗਤ ਜੀ, ਉੱਥੇ ਉਹ ਜਿਹੜਾ ਸਮਾਂ ਸੀ ਜਦੋਂ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਬਾਲ ਅਵਸਥਾ ਦੇ ਵਿੱਚ ਸਨ ਤੇ ਉੱਥੇ ਕਹਿੰਦੇ ਬੜਾ ਜਿਹੜਾ ਦੀਆਵਾਨ ਜੰਗਲ ਹੁੰਦਾ ਸੀ ਤੇ ਉਧਰ ਨੂੰ ਦਿਨ ਵੇਲੇ ਜਾਣਾ ਵੀ ਲੋਕ ਜਿਹੜਾ ਡਰਦੇ ਸਨ, ਘਬਰਾਉਂਦੇ ਸਨ। ਪਰ ਸੰਤਾਂ ਮਹਾਂਪੁਰਸ਼ਾਂ ਨੇ ਉੱਥੇ ਕਹਿੰਦੇ ਜਾ ਕੇ ਭਗਤੀ ਕਰਨੀ, ਪ੍ਰਮਾਤਮਾ ਦਾ ਨਾਮ ਜਪਣਾ, ਪ੍ਰਮਾਤਮਾ ਦੇ ਘਰ ਦੀਆਂ ਬਾਤਾਂ ਕਰਨੀਆਂ ਤੇ ਹੌਲੀ ਹੌਲੀ ਸੰਗਤ ਜੁੜਦੀ ਗਈ ਤੇ ਮਹਾਰਾਜ ਜੀ ਤੋਂ ਆਪਣਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੀ ਰਹੀ ਤੇ ਮਹਾਰਾਜ ਜੀ ਤੋਂ ਜਿਹੜਾ ਸ਼ਬਦ ਗਿਆਨ ਵੀ ਪ੍ਰਾਪਤ ਕੀਤਾ।
ਤੇ ਇਹ ਜਿਹੜਾ ਮੈਂ ਇਸ ਸਮਾਜ ਦੀ ਗੱਲ ਕਰਾਂ ਸਾਧ ਸੰਗਤ ਜੀ, ਜਦੋਂ ਇਹ ਸਮਾਜ ਨੂੰ ਕਿਤੇ ਵੀ ਜਿਹੜਾ ਮਾਨ ਤਾਨ ਨਹੀਂ ਮਿਲਦਾ ਸੀ, ਇੱਜ਼ਤ ਨਹੀਂ ਮਿਲਦੀ ਸੀ, ਕਿਸੇ ਗੁਰੂ ਘਰ ਚੱਲ ਜਾਣਾ, ਮੰਦਰ ਦੇ ਵਿੱਚ ਚਲੇ ਜਾਣਾ ਤੇ ਉੱਥੇ ਇਹਨਾਂ ਨੂੰ ਜਿਹੜਾ ਪ੍ਰੋਪਰ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ ਸੀ, ਉਦੋਂ ਇਹਨਾਂ ਦੇ ਨਾਲ ਜਿਹੜਾ ਵਿਤਕਰਾ ਤੱਕ ਕੀਤਾ ਜਾਂਦਾ ਸੀ। ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਦੀ ਖੋਜ ਕੀਤੀ ਸੰਤ ਸਰਵਨਦਾਸ ਮਹਾਰਾਜ ਜੀ ਨੇ। ਤੇ ਅੱਜ ਦੇਖੋ ਇਹ ਜਿਹੜਾ ਸਮਾਜ ਹੈ, ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਨੇ, ਬੜੇ ਮਾਣ ਸਨਮਾਨ ਦੇ ਨਾਲ ਮਹਾਰਾਜ ਜੀ ਦੇ ਪਾਵਨ ਦਰਬਾਰ ਜਾਂਦੇ ਹਨ, ਨਮਸਕਾਰਾਂ ਕਰਦੇ ਹਨ, ਮੱਥਾ ਟੇਕਦੇ ਹਨ ਤੇ ਆਪਣੇ ਘਰਾਂ ਨੂੰ ਜਿਹੜੀ ਵਾਪਸੀ ਕਰਦੇ ਹਨ। ਇੱਜ਼ਤ ਦੇ ਨਾਲ ਜਾਂਦੇ ਹਨ ਤੇ ਇੱਜ਼ਤ ਦੇ ਨਾਲ ਆਪਣੇ ਘਰਾਂ ਨੂੰ ਵਾਪਸ ਆਉਂਦੇ ਹਨ। ਤੇ ਦੇਖੋ ਸਾਰੇ ਮਹਾਂਪੁਰਸ਼ਾਂ ਨੂੰ ਪ੍ਰਣਾਮ ਹੈ, ਜਿੰਨੇ ਵੀ ਰਵਿਦਾਸੀਆ ਕੌਮ ਦੇ ਡੇਰੇ ਹਨ, ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰਦੇ ਹਨ, ਉਹਨਾਂ ਦੇ ਸਾਰਿਆਂ ਦੇ ਚਰਨਾਂ ਦੇ ਵਿੱਚ ਜਿਹੜਾ ਦਾਸ ਦਾ ਨਮਸਕਾਰ ਹੈ, ਪ੍ਰਣਾਮ ਹੈ। ਪਰ ਦੇਖੋ ਸੰਤ ਮਹਾਂਪੁਰਸ਼ ਬੜੇ ਆਏ ਹੈ, ਪਰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਦੀ ਖੋਜ ਕਰਨ ਵਾਲੇ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਹੋਏ ਨੇ, ਜਿਨ੍ਹਾਂ ਨੇ ਪਿੰਡ ਬੱਲਾਂ ਦੇ ਵਿੱਚ ਬਹਿ ਕੇ, ਜਿੱਥੇ ਮਹਾਰਾਜ ਜੀ ਦਾ ਅੱਜ ਅਸਥਾਨ ਹੈ ਡੇਰਾ ਸੱਚਖੰਡ ਬੱਲਾ, ਉੱਥੇ ਬਹਿ ਕੇ ਜਿਨ੍ਹਾਂ ਨੇ ਉਸ ਪਾਵਨ ਦਰਬਾਰ ਦੀ ਖੋਜ ਕੀਤੀ ਹੈ। ਖੋਜ ਕੀਤੀ ਸਾਧ ਸੰਗਤ ਜੀ, ਉਹ ਨਾਲ ਹੀ ਹਾੜ ਦੀ ਸੰਗਰਾਂਦ 1965 ਨੂੰ ਆਪਣਾ ਜਿਹੜਾ ਆਦੇਸ਼ ਜਾਰੀ ਕੀਤਾ ਤੇ ਆਪਣੇ ਬਚਨਾਂ ਦੁਆਰਾ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਦਰਬਾਰ ਦਾ ਜਿਹੜਾ ਨੀਂਹ ਪੱਥਰ ਹੈ ਉਹ ਸੰਤ ਹਰੀਦਾਸ ਮਹਾਰਾਜ ਜੀ ਤੋਂ ਜਿਹੜਾ ਰਖਵਾਇਆ। ਤੇ ਉਸ ਤੋਂ ਬਾਅਦ ਸੰਤ ਹਰੀਦਾਸ ਮਹਾਰਾਜ ਜੀ ਨੇ ਬੜੀਆਂ ਸੇਵਾਵਾਂ ਨਿਭਾਈਆਂ ਹਨ। ਉਸ ਤੋਂ ਬਾਅਦ ਜਦੋਂ ਸੰਤ ਹਰੀਦਾਸ ਜੀ ਮਹਾਰਾਜ ਵੀ ਚੋਲਾ ਛੱਡ ਗਏ ਤੇ ਉਹਨਾਂ ਤੋਂ ਬਾਅਦ ਸੰਤ ਗਰੀਬਦਾਸ ਜੀ ਮਹਾਰਾਜ, ਜਿਨ੍ਹਾਂ ਨੇ ਉਹ ਸੇਵਾ ਨਿਰੰਤਰ ਜਾਰੀ ਰੱਖੀ, ਵਿਦੇਸ਼ ਦੀਆਂ ਯਾਤਰਾਵਾਂ ਕੀਤੀਆਂ, ਸੰਗਤ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਜੋੜਿਆ। ਜਿਹੜੇ ਲੋਕ ਜਿਨ੍ਹਾਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਨਹੀਂ ਪਤਾ ਸੀ, ਜਿਨ੍ਹਾਂ ਲੋਕਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਬਾਰੇ ਨਹੀਂ ਪਤਾ ਸੀ, ਜਿਨ੍ਹਾਂ ਲੋਕਾਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਬਾਰੇ ਨਹੀਂ ਪਤਾ ਸੀ, ਉਹਨਾਂ ਲੋਕਾਂ ਨੂੰ, ਉਸ ਸਮਾਜ ਨੂੰ ਜਿਹੜਾ ਮਹਾਰਾਜ ਜੀ ਦੇ ਪਾਵਨ ਬਾਣੀ ਇਤਿਹਾਸ ਦੇ ਨਾਲ ਜਿਹੜਾ ਜਾਣੂ ਕਰਵਾਇਆ। ਤੇ ਸੰਗਤ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀ ਬੜਾ ਜਿਹੜਾ ਦਰਬਾਰ ਨੂੰ ਹੋਰ ਲਿਸ਼ਕਾਇਆ, ਉਸ ਪਾਵਨ ਦਰਬਾਰ ਨੂੰ ਉੱਥੇ ਸੋਨਾ ਤੱਕ ਲਗਾਇਆ ਗਿਆ, ਸੋਨੇ ਦੇ ਗੁੰਬਦ ਤੱਕ ਲਗਾਏ ਗਏ ਤੇ ਹੋਰ ਵੀ ਜਿਹੜੀਆਂ ਉੱਥੇ ਸੇਵਾਵਾਂ ਬੜੀਆਂ ਨਿਭਾਈਆਂ ਗਈਆਂ। ਇਹ ਸੰਤ ਗਰੀਬਦਾਸ ਮਹਾਰਾਜ ਜੀ ਨੇ ਜਿਹੜਾ ਆਪਣੀਆਂ ਸੇਵਾਵਾਂ ਨਿਭਾਉਂਦੇ ਜਿਹੜੇ ਕਾਰਜ ਕੀਤੇ। ਤੇ ਦੇਖੋ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਅੱਜ ਵੀ ਉੱਥੇ ਜਿਹੜਾ ਦੇਸੀ ਦਵਾ ਦਾਰੂ ਦਿੱਤੀ ਜਾਂਦੀ ਹੈ, ਕਿਉਂਕਿ ਸੰਤ ਸਰਵਨਦਾਸ ਮਹਾਰਾਜ ਜੀ ਮੰਨਦੇ ਸਨ ਕਿ ਜਿਹੜਾ ਇਹ ਸਮਾਜ ਹੈ ਇਹ ਬੜਾ ਗਰੀਬ ਹੈ, ਜਦੋਂ ਇਹਨਾਂ ਨੂੰ ਕੋਈ ਦੇਹੀ ਰੋਗ ਲੱਗੇਗਾ ਤੇ ਇਹ ਇੰਨੇ ਸਰਮਾਏਦਾਰ ਲੋਕ ਨਹੀਂ ਹੈ ਕਿ ਆਪਣਾ ਇਲਾਜ ਹੋਸਪਿਟਲਾਂ ਦੇ ਵਿੱਚ ਜਾ ਕੇ ਕਰਵਾ ਸਕਣ, ਕਿਉਂਕਿ ਪੈਸੇ ਲੱਗਦੇ ਨੇ। ਤੇ ਉੱਥੇ ਮਹਾਰਾਜ ਜੀ ਨੇ ਦੇਸੀ ਜਿਹੜੀ ਦਵਾ ਦਾਰੂ ਆਯੁਰਵੈਦਿਕ ਜਿਹੜਾ ਇਲਾਜ ਸ਼ੁਰੂ ਕੀਤਾ, ਕਰਵਾਇਆ ਸੇਵਕਾਂ ਦੁਆਰਾ, ਤੇ ਉੱਥੇ ਆ ਜਿਹੜਾ ਫ੍ਰੀ ਜਿਹੜੀ ਦੇਸੀ ਦਵਾ ਦਾਰੂ ਹਰੇਕ ਤਰ੍ਹਾਂ ਦੀ ਜਿਹੜੀ ਦੁੱਖ ਬਿਮਾਰੀ ਦੀ ਜਿਹੜੀ ਮਿਲਦੀ ਹੈ। ਤੇ ਸੰਤ ਗਰੀਬਦਾਸ ਮਹਾਰਾਜ ਜੀ ਤੋਂ ਬਾਅਦ ਦੇਖੋ ਅੱਜ ਗੱਦੀ ਨਸ਼ੀਨ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ, ਜਿਨ੍ਹਾਂ ਦੁਆਰਾ ਬਹੁਤ ਵੱਡੇ ਵੱਡੇ ਪ੍ਰੋਜੈਕਟ ਚਲਾਏ ਜਾਂਦੇ ਹਨ, ਚਲਾ ਰਹੇ ਹਨ ਜਿਹੜੇ ਮਹਾਂਪੁਰਸ਼। ਤੇ ਅੱਜ ਤੁਸੀਂ ਕਾਸ਼ੀ ਬਨਾਰਸ ਜਾ ਕੇ ਦੇਖੋ, ਜਿੱਥੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਸਥਾਨ ਹੈ, ਜਨਮ ਸਥਾਨ ਹੈ ਸ਼੍ਰੀ ਗੋਵਰਧਨਪੁਰ ਵਿਖੇ। ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਉੱਥੇ ਕੋਈ ਕਮੀ ਮਹਿਸੂਸ ਨਹੀਂ ਹੁੰਦੀ ਜਾ ਕੇ। ਰਹਿਣ ਬਸੇਰਾ ਵਧੀਆ ਹੈ, ਵਧੀਆ ਸ਼ੈੱਡਾਂ ਬਣੀਆਂ ਨੇ, ਵਧੀਆ ਉੱਥੇ ਜਿਹੜੇ ਕਮਰੇ ਬਣੇ ਹਨ, ਵਧੀਆ ਖਾਣ ਨੂੰ ਜਿਹੜਾ ਪਕਵਾਨ ਭੋਜਨ ਮਿਲਦਾ, ਗੁਰੂ ਕਾ ਲੰਗਰ ਮਿਲਦਾ ਹੈ, ਤੇ ਵਧੀਆ ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਸ਼ਬਦ ਕੀਰਤਨ ਕੀਤਾ ਜਾਂਦਾ, ਮਹਾਰਾਜ ਜੀ ਦੀ ਉਸਤਤ ਜਿਹੜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਉਸਤਤ ਪੜ੍ਹੀ ਜਾਂਦੀ ਹੈ। ਇਹ ਸਾਰੇ ਜਿਹੜੇ ਪ੍ਰੋਜੈਕਟ ਹਨ, ਇਹ ਜਿਹੜੀਆਂ ਸੇਵਾਵਾਂ ਹਨ, ਸੰਗਤ ਦੇ ਸਹਿਯੋਗ ਦੇ ਨਾਲ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਜਿਹੜੇ ਨਿਭਾ ਰਹੇ ਨੇ ਜਾਂ ਨਿਭਾਈਆਂ ਹਨ। ਤੇ ਸਾਧ ਸੰਗਤ ਜੀ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਕਈ ਵਾਰ ਨਾ ਸਾਡੇ ਸਮਾਜ ਦੇ ਮਨ ਦੇ ਵਿੱਚ ਆ ਜਾਂਦਾ ਕਿ ਅਸੀਂ ਹਮੇਸ਼ਾ ਜਿਹੜਾ ਡੇਰਾ ਸੱਚਖੰਡ ਬੱਲਾਂ ਦੀ ਗੱਲ ਕਰਦੇ ਹਾਂ। ਦੇਖੋ, ਜਿੰਨੇ ਵੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਕਰਦੇ ਹਨ ਡੇਰੇ, ਜਿਹੜੇ ਮਹਾਂਪੁਰਸ਼ ਗੱਦੀ ਨਸ਼ੀਨ ਹਨ ਜਿਹੜੇ ਹੋਏ ਨੇ, ਉਹਨਾਂ ਦਾ ਦੇਖੋ ਆਪਾਂ ਦਿਲੋਂ ਸਤਿਕਾਰ ਕਰਦੇ ਹਾਂ, ਸਾਰਿਆਂ ਦੇ ਚਰਨਾਂ ਦੇ ਵਿੱਚ ਜਿਹੜਾ ਦਾਸ ਦਾ ਜਿਹੜਾ ਪ੍ਰਣਾਮ ਹੈ। ਪਰ ਦੇਖੋ, ਹਰੇਕ ਚੀਜ਼ ਦਾ ਇੱਕ ਮੁੱਢ ਹੁੰਦਾ ਹੈ, ਪਰਿਵਾਰ ਦੇ ਵਿੱਚ ਇੱਕ ਮੁਖੀ ਹੁੰਦਾ ਹੈ। ਜੇ ਸਾਡੀ ਪੰਜਾਬ ਸਰਕਾਰ ਹੈ ਤੇ ਪੰਜਾਬ ਸਰਕਾਰ ਦੇ ਵਿੱਚ ਇੱਕ ਜਿਹੜਾ ਮੁੱਖ ਮੰਤਰੀ ਹੈ, ਮੁਖੀ ਹੈ। ਜੇ ਸਾਡੀ ਦੇਸ਼ ਦੀ ਸਰਕਾਰ ਹੈ, ਸਾਡੇ ਦੇਸ਼ ਦੀ ਸਰਕਾਰ ਦਾ ਇੱਕ ਮੁਖੀ ਹੈ ਜਿਹੜਾ ਪ੍ਰਧਾਨ ਮੰਤਰੀ ਹੈ। ਤੇ ਪੂਰੇ ਵਰਲਡ ਦਾ ਇੱਕ ਜਿਹੜਾ ਮੁਖੀ ਦੇਸ਼ ਹੈ, ਜਿਵੇਂ ਅਮਰੀਕਾ ਨੂੰ ਇਸ ਵੇਲੇ ਜਿਹੜਾ ਉਹ ਖਿਤਾਬ ਮਿਲਿਆ ਹੋਇਆ ਹੈ, ਇਸੇ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਇੱਕ ਸਾਡਾ ਮੁਖੀ ਡੇਰਾ ਹੈ, ਉਹ ਹੈ ਡੇਰਾ ਸੱਚਖੰਡ ਬੱਲਾਂ। ਸਤਿਕਾਰ ਦੇਖੋ ਸਭ ਦਾ ਹੈ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਇੰਨਾ ਵੱਡਾ ਇਹ ਉਪਰਾਲਾ ਹੁੰਦਾ ਹੈ। ਅੱਜ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਨੂੰ ਵਿਦੇਸ਼ਾਂ ਦੇ ਵਿੱਚ ਪਹੁੰਚਾਇਆ ਗਿਆ ਹੈ, ਵਿਦੇਸ਼ਾਂ ਦੇ ਗੁਰੂ ਘਰਾਂ 'ਚ ਰੱਖਿਆ ਗਿਆ ਹੈ। ਇਹ ਸਾਰੇ ਸੰਤ ਸਮਾਜ ਦੇ ਸਹਿਯੋਗ ਦੇ ਨਾਲ ਹੈ, ਇਹ ਸਾਰੇ ਰਵਿਦਾਸੀਆ ਕੌਮ ਦੇ ਡੇਰਿਆਂ ਦੇ ਸਹਿਯੋਗ ਦੇ ਨਾਲ ਹੈ। ਸੋ ਆਓ ਆਪਾਂ ਮਹਾਨ ਮਹਾਂਪੁਰਸ਼ਾਂ ਦੇ ਬਚਨਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਹੈ, ਜੋ ਉਹਨਾਂ ਨੇ ਸਾਡੇ ਤੇ ਜਿਹੜਾ ਉਪਕਾਰ ਕਮਾਇਆ ਹੈ। ਦੇਖੋ, ਅਸੀਂ ਦੇਣਾ ਤਾਂ ਕਦੇ ਨਹੀਂ ਦੇ ਸਕਦੇ, ਪਰ ਹਾਂ, ਉਹਨਾਂ ਦੇ ਬਚਨਾਂ ਤੇ ਚੱਲ ਕੇ ਅਸੀਂ ਮਹਾਂਪੁਰਸ਼ਾਂ ਨੂੰ ਜਿਹੜਾ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਤੇ ਉਹ ਆਖਣ ਵਾਲਾ ਆਖਦਾ ਹੈ, ਜਿਵੇਂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਫਰਮਾਨ ਹੈ, ਗੁਰ ਕੀ ਟਹਿਲ ਗੁਰੂ ਕੀ ਸੇਵਾ। ਤੇ ਕਹਿੰਦੇ ਗੁਰੂ ਦੇ ਬਚਨਾਂ ਦੀ ਸੇਵਾ ਕਰ ਲਓ, ਗੁਰੂ ਦੇ ਬਚਨ ਕਮਾ ਲਓ, ਇਹਦੇ ਵਿੱਚ ਜਿਹੜਾ ਗੁਰੂ ਸਤਿਗੁਰੂ ਖੁਸ਼ ਹੋ ਜਾਂਦਾ ਹੈ। ਸੋ ਅੱਜ ਰਵਿਦਾਸੀਆ ਕੌਮ ਦੇ ਮਹਾਨ ਮਹਾਂਪੁਰਸ਼ ਸੰਤ ਗਰੀਬਦਾਸ ਮਹਾਰਾਜ ਜੀ ਦਾ ਜਿਹੜਾ 31ਵਾਂ ਜਿਹੜਾ ਵਰਸੀ ਸਮਾਗਮ ਹੈ, ਇਸ 31ਵੇਂ ਵਰਸੀ ਸਮਾਗਮ ਤੇ ਮਹਾਂਪੁਰਸ਼ਾਂ ਦੇ ਪਾਵਨ ਚਰਨਾਂ ਦੇ ਵਿੱਚ ਫਿਰ ਤੋਂ ਜਿਹੜਾ ਦਾਸ ਦਾ ਕੋਟਨ ਕੋਟ ਪ੍ਰਣਾਮ ਹੈ। ਜੈ ਗੁਰਦੇਵ, ਧੰਨ ਗੁਰਦੇਵ। ਹਰ ਸੋਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।